ਮੂਲ ਰੋਗ, ਬੁਨਿਆਦੀ ਰੋਗ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਹੈ, ਫਿਰ ਉਸ ਤੋਂ ਅਨੇਕਾਂ ਹੋਰ ਰੋਗ ਪੈਦਾ ਹੁੰਦੇ ਨੇ। ਜੜ ਇੱਕ ਹੈ ਔਰ ਇਹ ਇੱਕ ਜੜ ਅਨੇਕਾਂ ਹੋਰ ਜੜਾਂ ਪੈਦਾ ਕਰਦੀ ਹੈ। ਔਰ ਮੂਲ ਰੋਗ ਔਰ ਮੂਲ ਜੜ ਹੈ ਕਿ ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨ ਭੋਲੇ ਦਾਰੂ ਲਾਏ। ਸੁਰਤ ਸ਼ਬਦ ਤੋਂ ਜੋ ਵਿਛੜੀ ਹੋਈ ਹੈ, ਚੇਤਨਾ ਜੋ ਪਰਮ ਚੇਤਨਾ ਤੋਂ ਟੁੱਟੀ ਹੋਈ ਹੈ, ਬਸ ਇਹੀ ਇੱਕ ਰੋਗਾਂ ਦਾ ਮੂਲ ਰੋਗ ਹੈ ਔਰ ਅਨੇਕਾਂ ਰੋਗਾਂ ਨੂੰ ਜਨਮ ਦਿੰਦਾ ਹੈ। ਕਿਤਨੇ ਕੁ ਰੋਗਾਂ ਨੂੰ ਜਨਮ ਦਿੰਦਾ ਹੈ? ਈਸ਼ਵਰ ਨੂੰ ਭੁੱਲ ਜਾਣਾ, ਭੁੱਲਣਾ ਹੀ ਟੁੱਟਣਾ ਹੈ। ਅਸੀਂ ਈਸ਼ਵਰ ਨੂੰ ਗਵਾ ਨਹੀਂ ਸਕਦੇ, ਅਸੀਂ ਈਸ਼ਵਰ ਤੋਂ ਦੂਰ ਵੀ ਨਹੀਂ ਜਾ ਸਕਦੇ, ਈਸ਼ਵਰ ਨੂੰ ਬੁਲਾ ਸਕਦੇ ਹਾਂ, ਪਰ ਬੁਲਾਉਂਦਿਆਂ ਹੀ ਰਿਸ਼ਤਾ ਟੁੱਟ ਜਾਂਦਾ ਹੈ, ਭਾਵੇਂ ਕੋਲ ਹੈ ਭਾਵੇਂ ਵਿਆਪਕ ਹੈ। ਤੋ ਉਸ ਨੂੰ ਭੁੱਲਦਿਆਂ ਹੀ ਮਾਨਸਿਕ ਰੋਗ ਜਨਮ ਲੈਂਦੇ ਨੇ। ਕਿਤਨੇ ਕੁ ਰੋਗ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਸਾਰੇ ਹੀ ਰੋਗ।